ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਕਈ ਦਿਨਾਂ ਤੋਂ ਨਾ ਸਾਗ ਨੂੰ ਬੜਾ ਦਿਲ ਕਰਨ ਡਿਆ ਸੀ ਤੇ ਸਾਡੇ ਮੁਹੱਲੇ 'ਚ ਕੋਈ ਸਾਗ ਵਾਲਾ ਨਹੀਂ ਸੀ ਆਉਣ ਡਿਆ, ਕਿਉਂਕਿ ਧੁੰਦਾਂ ਦਾ ਕਰਕੇ ਤੇ ਮੀਂਹ ਦਾ, ਜਿਹੜੀ ਬੱਦਲਵਾਈ ਦਾ ਕਰਕੇ ਨਾ ਸਾਗ ਸਬਜ਼ੀ ਵਾਲੇ ਵੈਸੇ ਵੀ ਬੜੇ ਘੱਟ ਆਉਣ ਡੇ ਸੀ। ਤੇ ਇਸ ਵਾਸਤੇ ਅੱਜ ਅਸੀਂ ਬਾਜ਼ਾਰ ਆ ਗਏ, ਆਖਿਆ ਚਲੋ ਬਾਜ਼ਾਰੋਂ ਜਾ ਕੇ ਲਿਆਉਂਦੇ ਹਾਂ। ਤੇ ਇੱਥੇ ਵੇਖਿਆ ਤੇ ਬਹੁਤ ਸੋਹਣਾ ਸਾਗ ਮਿਲਦਾ ਪਿਆ ਸੀਗਾ। ਸੋ ਅਸੀਂ ਇੱਥੋਂ ਸਾਗ ਲਿਆ ਤੇ ਫਿਰ ਸਾਗ ਲੈ ਕੇ ਫਿਰ ਉਹਦੇ ਕੋਲ ਪਾਲਕ ਤੇ ਮੇਥੀ ਨਹੀਂ ਸੀ ਹੈਗੀ। ਤੇ ਫਿਰ ਅਸੀਂ ਦੂਜੀ ਰੇਹੜੀ ਤੇ ਆ ਗਏ, ਉੱਥੇ ਮੇਥੀ ਵੀ ਸੀਗੀ ਤੇ ਉਹਦੇ ਕੋਲ ਪਾਲਕ ਵੀ ਸੀਗੀ। ਤੇ ਫਿਰ ਅਸੀਂ ਮੇਥੀ ਤੇ ਪਾਲਕ ਇੱਥੋਂ ਲਈ। ਤੇ ਵੇਖੋ ਸੀਜ਼ਨਲ ਸਬਜ਼ੀਆਂ ਕਿੱਡੀਆਂ ਸੋਹਣੀਆਂ ਰੰਗ ਬਰੰਗੀਆਂ ਹੈ ਨਾ, ਵੇਖ ਕੇ ਮਨ ਪੂਰਾ ਐ ਖੁਸ਼ ਹੋ ਗਿਆ ਇਹਨਾਂ ਨੂੰ। ਤੇ ਚਲੋ ਸਬਜ਼ੀ ਤੇ ਅਸੀਂ ਕੋਈ ਨਹੀਂ ਲਈ। ਹੁਣ ਸਾਗ ਲੈ ਕੇ ਮੈਂ ਸਿੱਧਾ ਆ ਗਈ ਹਾਂ ਕੋਠੇ ਤੇ, ਕਿਉਂਕਿ ਨਾ ਅੱਜ ਚੁੱਲ੍ਹੇ ਤੇ ਬਣਾਵਾਂਗੇ ਸਾਗ। ਇਸ ਕਰਕੇ ਮੈਂ ਕਿਹਾ ਚੱਲ ਉੱਤੇ ਬਹਿ ਕੇ ਹੀ ਚੁਗ ਲਵਾਂਗੇ, ਕੱਟ ਲਵਾਂਗੇ ਤੇ ਨਾਲ ਦੀ ਨਾਲ ਹੈ ਨਾ ਧਰਿਆ ਵੀ ਜਾਊਗਾ। ਤੇ ਹੁਣ ਮੈਂ ਲੱਗੀ ਹਾਂ ਇਹਨੂੰ ਸਾਫ਼ ਕਰਨ ਸਾਗ ਨੂੰ। ਵੈਸੇ ਤੇ ਗੰਦਲਾਂ ਦਾ ਸਾਗ ਆ ਹੈ ਨਾ, ਤੇ ਪੱਤੇ ਪੱਤੇ ਜਿਹੜੇ ਨਹੀਂ ਚਾਹੀਦੇ ਉਹ ਮੈਂ ਅਲੱਗ ਕਰ ਦੂੰਗੀ ਤੇ ਫਿਰ ਗੰਦਲਾਂ ਨੂੰ ਛਿੱਲ ਲਵਾਂਗੀ ਸੋਹਣੀ ਤਰ੍ਹਾਂ, ਤਾਂ ਕਿ ਜਦੋਂ ਮੈਂ ਸਾਗ ਬਣੇ ਨਾ ਮੂੰਹ 'ਚ ਫਿਰ ਛਿਲਤਾਂ ਜਿਹੀਆਂ ਆਉਂਦੀਆਂ, ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਪਹਿਲੋਂ ਜੇ ਛਿੱਲ ਲਓ ਤੇ ਸਾਗ ਫਿਰ ਵਧੀਆ ਬਣਦਾ ਵਾ। ਤੇ ਉਹੀ ਮੈਂ ਹੁਣ ਛਿੱਲਣ ਡਈ ਹਾਂ ਇਹਨਾਂ ਨੂੰ। ਤੇ ਤੁਹਾਨੂੰ ਪਤਾ ਹੈ ਰੁੱਤ ਰੁੱਤ ਦਾ ਮੇਵਾ ਵਾ ਹੈ ਨਾ, ਸਾਗ ਬਣਨ ਨੂੰ ਟਾਈਮ ਵੀ ਬੜਾ ਲੱਗਦਾ ਵਾ ਤੇ ਇਹਦੇ ਵਾਸਤੇ ਫਿਰ ਥੋੜ੍ਹਾ ਖੁੱਲ੍ਹਾ ਟਾਈਮ ਲੈ ਕੇ ਇਹਨੂੰ ਬਣਾਉਣਾ ਪੈਂਦਾ ਵਾ। ਪਰ ਅੱਜ ਮੈਂ ਥੋੜ੍ਹਾ ਲੇਟ ਹੀ ਹੋ ਗਈ ਲੱਗਦਾ। ਤੇ ਹੁਣ ਮੈਂ ਇਹਨੂੰ ਡਈ ਹਾਂ ਕੱਟਣ, ਮੈਂ ਕਿਹਾ ਕੱਟ ਲਵਾਂ ਦਾਤ ਤੇ ਇਹਨੂੰ। ਤੇ ਹੁਣ ਸਾਗ ਕੱਟਦਿਆਂ ਨਾ ਯਾਦ ਆ ਗਿਆ ਹੈ ਨਾ, ਜਦੋਂ ਨਵਾਂ ਨਵਾਂ ਸਾਗ ਕੱਟਣਾ ਸਿੱਖਿਆ ਸੀ ਤਾਂ ਉਦੋਂ ਬੜੀ ਵਾਰ ਹੱਥ ਕੱਟਿਆ ਜਾਂਦਾ ਹੁੰਦਾ ਸੀਗਾ, ਪਤਾ ਹੀ ਨਹੀਂ ਲੱਗਦਾ ਹੁੰਦਾ ਕਿਹੜੀ ਵੇਲੇ ਹੱਥ ਕੱਟਿਆ ਗਿਆ। ਤੇ ਚਲੋ ਹੁਣ ਤੇ ਪ੍ਰੈਕਟਿਸ ਹੋ ਗਈ ਆ, ਕਰਦੇ ਕਰਦੇ ਕਾਫੀ ਟਾਈਮ ਹੋ ਗਿਆ ਵਾ। ਤੇ ਹੁਣ ਸਾਗ ਨੂੰ ਕੱਟ ਕੇ ਮੈਂ ਕਿਹਾ ਪਹਿਲੋਂ ਧੋ ਲਵਾਂ। ਵੈਸੇ ਤੇ ਚਲੋ ਪਹਿਲੋਂ ਧੋਣਾ ਚਾਹੀਦਾ ਸੀ, ਤੁਸੀਂ ਕਹੋਗੇ ਕਿ ਪਹਿਲੋਂ ਨਹੀਂ ਧੋਤਾ। ਉਹ ਨਾ ਫਿਰ ਪਹਿਲੋਂ ਧੋਣ ਤੋਂ ਫਿਰ ਇਹਨੂੰ ਨੁੱਚਣ ਨੂੰ ਵੀ ਤਾਂ ਟਾਈਮ ਚਾਹੀਦਾ। ਹੁਣ ਵੈਸੇ ਹੀ ਮੈਂ ਲੇਟ ਹੋ ਗਈ ਸਾਂ, ਮੈਂ ਕਿਹਾ ਜੇ ਹੁਣ ਮੈਂ ਧੋਤਾ ਤੇ ਨੁੱਚਣ ਨੂੰ ਇਹਨੂੰ ਫਿਰ ਕਿੰਨਾ ਟਾਈਮ ਲੱਗ ਜਾਣਾ, ਇਸ ਕਰਕੇ ਮੈਂ ਕਿਹਾ ਚੱਲ ਕੱਟ ਕੇ ਹੀ ਧੋ ਲਵਾਂ। ਤੇ ਉਹੀ ਕੱਟ ਕੇ ਮੈਂ ਬਾਲਟੀ 'ਚ ਪਾਈ ਜਾਂਦੀ ਹਾਂ, ਬਾਲਟੀ ਜਿਹੇ 'ਚ, ਤੇ ਧੋ ਕੇ ਤੇ ਮੈਂ ਉਹਨੂੰ ਅੱਡ ਕਰੀ ਜਾਂਦੀ ਹਾਂ। ਤੇ ਲਾਗੇ ਫਿਰ ਮੈਂ ਪਤੀਲਾ ਵੀ ਧਰਤਾ ਸੀ ਅੱਗ ਤੇ, ਮੈਂ ਕਿਹਾ ਕਿ ਉਹਦੇ ਵਿੱਚ ਨਾਲ ਦੀ ਨਾਲ ਕੱਟ ਕੱਟ ਕੇ ਪਾਈ ਜਾਊਂਗੀ ਹੈ ਨਾ, ਫਿਰ ਟਾਈਮ ਵੀ ਜ਼ਿਆਦਾ ਨਹੀਂ ਲੱਗੂ। ਬਸ ਹੁਣ ਇਹ ਮੱਠੀ ਮੱਠੀ ਅੱਗੇ ਬਣੀ ਜਾਣਾ ਵਾ ਤੇ ਕੱਟ ਕੱਟ ਕੇ ਮੈਂ ਨਾਲ ਦੀ ਨਾਲ ਪਾਈ ਜਾਣਾ ਇਹਦੇ ਵਿੱਚ। ਅੱਜ ਵੈਸੇ ਵੀ ਧੁੱਪ ਤੇ ਨਿਕਲੀ ਨਹੀਂ ਗੀ, ਨਾਲੇ ਸੇਕੀ ਜਾਵਾਂਗੇ ਅੱਗ ਹੈ ਨਾ ਚੁੱਲ੍ਹੇ ਦੀ ਤੇ ਨਾਲੇ ਸਾਗ ਵੀ ਬਣ ਜੂਗਾ। ਤੇ ਉਹ ਮੈਂ ਕੱਟ ਕੱਟ ਕੇ ਪਾਉਣ ਡਈ ਸਾਂ, ਲਾਗੇ ਸਾਗ ਵੀ ਕੱਟੀ ਜਾਂਦੀ, ਨਾਲੇ ਪਾਈ ਜਾਂਦੀ ਹਾਂ। ਤੇ ਹੁਣ ਮੈਂ ਡਈ ਹਾਂ ਮੇਥੀ ਕੱਟਣ। ਮੇਥੀ ਮੈਂ ਨਾ ਥੋੜ੍ਹਾ ਜ਼ਿਆਦਾ ਹੀ ਲਿਆਈ ਸਾਂ, ਮੈਂ ਕਿਹਾ ਕਿ ਚੱਲ ਨਾਲੇ ਰੋਟੀਆਂ 'ਚ ਪਾ ਲਾਂਗੇ ਹੈ ਨਾ, ਸਵੇਰੇ ਨਾਸ਼ਤੇ 'ਚ ਮੇਥੀ ਦੀਆਂ ਪਰੌਂਠੀਆਂ ਬਣ ਜਾਣਗੀਆਂ, ਨਾਲੇ ਪੁੰਨ ਤੇ ਨਾਲੇ ਫਲੀਆਂ। ਤੇ ਉਹੀ ਮੈਂ ਮੇਥੀ ਥੋੜ੍ਹਾ ਮੈਂ ਕਿਹਾ ਜ਼ਿਆਦਾ ਲੈ ਚੱਲਦੇ ਹਾਂ, ਤੇ ਕੱਟਣੀ ਤੇ ਹੈਗੀ ਆ, ਨਾਲ ਚੁਗੀ ਵੀ ਜਾਊਗੀ, ਕਿਉਂਕਿ ਮੇਥੀ ਅੱਡ ਲਿਆ ਕੇ ਫਿਰ ਵੱਖਰੀ ਕੱਟੋ, ਚੁਗੋ, ਤੇ ਹੁਣ ਨਾਲ ਦੀ ਨਾਲ ਇਹ ਚੁਗੀ ਵੀ ਜਾਣੀ ਆ, ਕੱਟੀ ਵੀ ਜਾਣੀ ਆ। ਤੇ ਆਹ ਮੈਂ ਇੱਥੇ ਪਾਉਣ ਡਈ ਆ ਮੂਲੀ। ਤੁਸੀਂ ਆਂਹਦੇ ਹੋਵੋਗੇ ਵੀ ਮੂਲੀ ਕਿਉਂ ਪਾਉਣ ਡਈ ਆ। ਇਹ ਮੂਲੀ ਪਾਉਣ ਨਾਲ ਨਾ ਜਦੋਂ ਸਾਗ ਦੇ ਨਾਲ ਤੇਜ਼ਾਬ ਨਹੀਂ ਬਣਦਾ ਤੇ ਗੈਸ ਗੂਸ ਬਣਦੀ, ਉਹ ਨਹੀਂ ਫਿਰ ਬਣਦੀ। ਇਹ ਤੁਸੀਂ ਤਜਰਬਾ ਕਰਕੇ ਵੇਖਿਓ, ਪਾ ਕੇ ਵੇਖਿਓ। ਤੇ ਮੈਨੂੰ ਵੀ ਇਸ ਤਰ੍ਹਾਂ ਪਤਾ ਲੱਗਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਤੋਂ ਮੈਂ ਮੂਲੀ ਪਾਉਣੀ ਸ਼ੁਰੂ ਕੀਤੀ ਨਾ, ਵਾਕਈ ਤੇਜ਼ਾਬ ਬਹੁਤ ਘੱਟ ਬਣਦਾ ਵਾ। ਨਾਲ ਥੋੜ੍ਹਾ ਜਿਹਾ ਮੈਂ ਪਾਤਾ ਗੁੜ। ਗੁੜ ਇਸ ਕਰਕੇ ਪਾਇਆ ਕਿਉਂਕਿ ਕਈ ਵਾਰ ਸਾਗ ਕਸੈਲਾ ਜਿਹਾ ਬਣਦਾ ਨਾ, ਤੇ ਗੁੜ ਦੇ ਨਾਲ ਫਿਰ ਵਾਹਵਾ ਸਵਾਦ ਬਣਦਾ ਵਾ, ਕਸੈਲਾ ਜਿਹਾ ਨਹੀਂ ਲੱਗਦਾ। ਬਸ ਹੁਣ ਨਾਲ ਹੀ ਮੈਂ ਅਦਰਕ, ਲਸਣ ਤੇ ਹਰੀਆਂ ਮਿਰਚਾਂ ਇਹ ਚੌਪਰ ਦੇ ਵਿੱਚ ਇੱਥੇ ਚੌਪ ਕਰ ਲਈਆਂ ਸੀਗੀਆਂ। ਤੁਸੀਂ ਚਾਹੋ ਤੇ ਕੁੰਡੇ ਡੰਡੇ 'ਚ ਵੀ ਇਹਨਾਂ ਨੂੰ ਕੁੱਟ ਕੇ ਪਾ ਸਕਦੇ ਜੋ। ਬਸ ਹੁਣ ਇਹਨੇ ਸਾਗ ਨੇ ਇਸ ਤਰ੍ਹਾਂ ਹੀ, ਹੁਣ ਮੈਂ ਥੋੜ੍ਹਾ ਜਿਹਾ ਘੋਟਾ ਨਾਲ ਦੀ ਨਾਲ ਮਾਰੀ ਜਾਣਾ ਵਾ ਤੇ ਇਹਨੇ ਬਣੀ ਜਾਣਾ ਵਾ। ਤੇ ਨਾਲ ਦੀ ਨਾਲ ਘੋਟਾ ਵੀ ਮਾਰੀ ਜਾਣਾ ਵਿੱਚ, ਹੈ ਨਾ, ਵੀ ਸਾਗ ਜਿਹੜਾ ਵਧੀਆ ਬਣ ਜੇ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਅੱਲਣ। ਐਤਕੀਂ ਨਾ ਅੱਲਣ ਮੈਂ ਪਾਉਣ ਲੱਗੀ ਵੇਸਣ ਦਾ। ਵੈਸੇ ਤੇ ਅਸੀਂ ਮਕਈ ਦਾ ਆਟਾ ਤੇ ਦੂਜਾ ਆਟਾ ਪਾਉਂਦੇ ਹੀ ਆ, ਪਰ ਤੁਸੀਂ ਕਦੀ ਵੇਸਣ ਵੀ ਪਾ ਕੇ ਵੇਖਿਓ, ਇਹਦੇ ਨਾਲ ਵੀ ਸਾਗ ਬੜਾ ਸਵਾਦ ਬਣਦਾ ਜੋ। ਤੇ ਮੈਂ ਇੱਕ ਦੋ ਵਾਰੀ ਪਾਇਆ ਤੇ ਮੈਨੂੰ ਤੇ ਬੜਾ ਵਧੀਆ ਲੱਗਾ, ਤੇ ਮੈਂ ਉਹੀ ਵੇਸਣ ਦਾ ਹੀ ਹੁਣ ਮੈਂ ਅੱਲਣ ਲਾਇਆ ਵਾ। ਤੇ ਹੁਣ ਚੰਗੀ ਤਰ੍ਹਾਂ ਘੋਟ ਦੇਣਾ ਵਾ, ਹੈ ਨਾ। ਚੇਤਾ ਨਾ ਸਾਡੀਆਂ ਮਾਵਾਂ ਇਸ ਤਰ੍ਹਾਂ ਹੀ ਘੋਟ ਘੋਟ ਕੇ, ਘੋਟ ਘੋਟ ਕੇ ਮੈਦਾ ਕਰ ਦਿੰਦੀਆਂ ਹੁੰਦੀਆਂ ਸੀਗੀਆਂ ਸਾਗ ਨੂੰ। ਸੋ ਜੋ ਮੈਂ ਵੀ ਆਖਿਆ ਵੀ ਇਹਨੂੰ ਅੱਜ ਮੈਦਾ ਹੀ ਕਰ ਦੇਣਾ। ਤੇ ਹੁਣ ਲੱਗਦੇ ਹੱਥ ਮੈਂ ਕਿਹਾ ਚੱਲ ਤੜਕਾ ਵੀ ਲਾ ਲਾਂ। ਤੇ ਫਿਰ ਜਦ ਰੋਟੀਆਂ ਜਿਹੜੀਆਂ ਵਾ ਨਾ ਮਕਈ ਦੀ ਜਾਂ ਦੂਜੀਆਂ, ਉਹ ਥੱਲੇ ਜਾ ਕੇ ਬਣਾ ਲਾਂਗੇ। ਤੇ ਉਹ ਕੜਾਹੀ ਦੇ ਵਿੱਚ ਮੈਂ ਲਸਣ ਪਾ ਕੇ ਤਾਂ ਗੰਢਾ ਪਾਤਾ, ਤੇ ਹੁਣ ਮੈਂ ਕਿਹਾ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਤੇ ਫਿਰ ਇਹਦੇ ਵਿੱਚ ਪਾਉਂਦੇ ਹਾਂ ਸਾਗ। ਆਵੇ ਸਾਗ ਵੀ ਮੈਂ ਪਾਤਾ ਵਾ। ਹੁਣ ਜਿਹੜੀ ਕਿ ਗੜਕਾ ਲਵਾ ਲਾਂਗੇ ਵਧੀਆ ਤਰ੍ਹਾਂ, ਜਿਹੜਾ ਕਿ ਸਵਾਦ ਬਣ ਜਾਵੇ। ਤੇ ਫਿਰ ਚੱਲਦੇ ਹਾਂ ਥੱਲੇ, ਤੇ ਥੱਲੇ ਜਾ ਕੇ ਫਿਰ ਪਕਾਵਾਂਗੇ ਮਕਈ ਦੀਆਂ ਰੋਟੀਆਂ। ਤੇ ਸਾਗ ਜਿੰਨਾ ਕੁ 2 ਦਿਨਾਂ ਦਾ ਹੈ ਨਾ, ਹੁਣ ਵੀ ਖਾਧਾ ਜਾਵੇ, ਸਵੇਰੇ ਵੀ ਖਾਧਾ ਜਾਵੇ, ਓਨਾ ਕੁ ਮੈਂ ਤੜਕਾ ਲਾ ਲਿਆ ਵਾ। ਤੇ ਬਾਕੀ ਫਰਿੱਜ 'ਚ ਰੱਖ ਦਾਂਗੇ, ਫਿਰ ਜਦੋਂ ਜਦੋਂ ਲੋੜ ਹੋਊਗੀ ਤੇ ਕੱਢ ਕੇ ਤੜਕਾ ਲਾ ਲਿਆ ਕਰਾਂਗੇ। ਰੋਜ਼ ਰੋਜ਼ ਤੇ ਇਹਨਾਂ 2 ਦਿਨ ਖਾ ਕੇ ਤੇ ਫਿਰ ਬੱਚਿਆਂ ਦੇ ਮੂੰਹ ਮੁੜ ਜਾਣੇ ਆ, ਫਿਰ ਨਹੀਂ ਖਾਣਾ ਕਿਸੇ ਨੇ ਸਾਗ। ਉਦੋਂ ਚਲੋ ਕੋਈ ਦੂਜੀ ਸਬਜ਼ੀ ਬਣਾ ਲਈ, ਫਿਰ ਜਿੱਦਣ ਜੀ ਕੀਤਾ ਸਾਗ ਨੂੰ ਫਿਰ ਤੜਕ ਲਿਆ। ਹੁਣ ਮੈਂ ਡਈ ਹਾਂ ਮਕਈ ਦਾ ਆਟਾ ਇੱਥੇ ਰਲਾਉਣ, ਤੇ ਮੈਂ ਕਿਹਾ ਮਕਈ ਦਾ ਆਟਾ ਗੁੰਨ੍ਹ ਲਵਾਂ। ਥੋੜ੍ਹਾ ਗਰਮ ਪਾਣੀ ਕਰਕੇ ਇਹਨੂੰ ਮੈਂ ਗੁੰਨ੍ਹ ਲਿਆ, ਤੇ ਗੁੰਨ੍ਹ ਕੇ ਤੇ ਫਿਰ ਇਹਨੂੰ ਥੋੜ੍ਹਾ ਦੇਰ ਰੱਖ ਦੂੰਗੀ, ਉਹਦੇ ਨਾਲ ਰੋਟੀਆਂ ਜਿਹੜੀ ਵਾਹਵਾ ਬਣ ਜਾਂਦੀਆਂ ਵਾ। ਤੇ ਨਾ ਇੱਥੇ ਮੈਂ ਰੋਟੀਆਂ ਵੇਖਿਓ ਅੱਜ ਤੁਹਾਨੂੰ ਵੇਲ ਕੇ ਬਣਾ ਕੇ ਦੱਸੂੰਗੀ। ਤੇ ਇਹ ਇੱਕ ਤਰੀਕਾ ਵਾ। ਹੁਣ ਜੇ ਮੈਂ ਸਾਰਾ ਕੁਝ ਦੱਸੂੰਗੀ ਆਸੇ ਵੀਡੀਓ 'ਚ, ਵੀਡੀਓ ਬੜੀ ਲੌਂਗ ਵੱਡੀ ਬਣ ਜਾਣੀ ਹੈ, ਤੇ ਇਸ ਕਰਕੇ ਮੈਂ ਕਿਹਾ ਚੱਲ ਤੁਹਾਨੂੰ ਇੱਕ ਹੋਰ ਵੀਡੀਓ ਦੇ ਵਿੱਚ ਮੈਂ ਦੱਸੂੰਗੀ। ਵੇਖਿਓ ਮੈਂ ਕਿੱਡਾ ਸੋਹਣਾ ਨਾ ਇੱਥੇ ਵੇਲ ਕੇ ਨਾ ਰੋਟੀਆਂ ਬਣਾਉਣੀਆਂ, ਤੇ ਬਣਨੀਆਂ ਵੀ ਐ ਕਣਕ ਦੇ ਰੋਟੀਆਂ ਵਰਗੀਆਂ ਹੀ, ਫੁੱਲੀਆਂ ਫੁੱਲੀਆਂ ਵਧੀਆ ਬਣ ਗਈਆਂ। ਤੇ ਉਹ ਤੁਸੀਂ ਬਸ ਵੇਖਿਓ। ਤੇ ਪਹਿਲਾਂ ਨਹੀਂ ਤਾਂ ਕਈਆਂ ਨੂੰ ਤੇ ਰੋਟੀ ਨਹੀਂ ਨਾ ਮਕਈ ਦੀ, ਸਾਰਿਆਂ ਨੂੰ ਨਹੀਂ ਬਣਾਉਣੀ ਆਉਂਦੀ, ਹੈ ਨਾ। ਤੇ ਨਵੇਂ ਨਵੇਂ ਜਿਹੜੇ ਸਿੱਖਦੇ ਆ ਰੋਟੀ ਬਣਾਉਣੀ, ਹੈ ਨਾ, ਉਹਨਾਂ ਨੂੰ ਕਈਆਂ ਨੂੰ ਨਹੀਂ ਆਉਂਦੀ ਬਣਾਉਣੀ, ਤੇ ਉਹਨਾਂ ਨੂੰ ਜੇ ਇਸ ਤਰ੍ਹਾਂ ਵੇਲ ਕੇ ਉਹ ਬਣਾਉਣ ਤਾਂ ਉਹਨਾਂ ਕੋਲ ਬਹੁਤ ਵਧੀਆ ਮਕਈ ਦੀ ਰੋਟੀ ਬਣ ਜੂਗੀ। ਤੇ ਬਸ ਹੁਣ ਇਹਨੂੰ ਨਾ ਮੈਂ ਇਸ ਤਰ੍ਹਾਂ ਵੇਲ ਲੈਣਾ ਵਾ। ਸਾਈਡਾਂ ਤੋਂ ਥੋੜ੍ਹੀ ਬਹੁਤੀ ਤੇ ਚਲੋ ਫਟ ਹੀ ਜਾਊਗੀ। ਇੱਕ ਧਿਆਨ ਰੱਖਣਾ ਵਾ ਵੀ ਜਦੋਂ ਵੇਲਣੀ ਉਦੋਂ ਬੜੇ ਪੋਲੇ ਹੱਥਾਂ ਨਾਲ ਵੇਲਣੀ, ਜ਼ੋਰ ਨਹੀਂ ਲਾਉਣਾ।
ਵੇਖਿਓ, ਸਾਈਡਾਂ 'ਚ ਥੋੜ੍ਹੀ ਬਹੁਤੀ ਫਟਦੀ, ਉਹਦੀ ਕੋਈ ਗੱਲ ਨਹੀਂ, ਪਰ ਐ ਸੋਹਣੀ ਵਿਲ ਜੂਗੀ। ਹੁਣ ਤੁਸੀਂ ਕਈ ਜਾਣੇ ਸੋਚਦੇ ਹੋ ਕਿ ਵੀ ਇਹਨੇ ਜ਼ਰੂਰ ਕਣਕ ਦਾ ਆਟਾ ਪਾਇਆ ਹੋਣਾ ਵਾ, ਆਂਹਦੀ ਤੇ ਆ ਮਕਈ ਦੀ ਕਣਕ ਦਾ ਆਟਾ ਪਾਇਆ ਹੋਊ, ਪਰ ਨਹੀਂ ਜੀ, ਮੈਂ ਕੁਛ ਨਹੀਂ ਪਾਇਆ, ਕਣਕ ਦਾ ਆਟਾ ਊਟਾ ਨਹੀਂ ਕੁਛ ਪਾਇਆ, ਸਿਰਫ ਮਕਈ ਆ। ਇਹਦਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਫਿਰ ਤੁਸੀਂ ਮੈਨੂੰ ਕਮੈਂਟ 'ਚ ਦੱਸਿਓ ਹੈ। ਤੇ ਆ ਵੇਖੋ ਬਸ ਜੀ, ਆਵੇ ਹੁਣ ਇੱਕ ਪਾਸੇ ਤੋਂ ਸੇਕ ਗਈ, ਦੂਜੇ ਪਾਸੇ ਤੋਂ ਮੈਂ ਪੋਣੇ ਨਾਲ ਚੰਗੀ ਤਰ੍ਹਾਂ ਤਰ੍ਹਾਂ ਦਬਾ ਦਬਾ ਕੇ ਸੇਕ ਲੈਣੀ ਆ ਤੇ ਫਿਰ ਸਾਡੀ ਰੋਟੀ ਬਣ ਕੇ ਹੋ ਜਾਣੀ ਤਿਆਰ। ਕਣਕ ਦੀ ਅਜੇ ਲਾਹੁਣੀ, ਉਹ ਮੈਂ ਲਾਹੂੰਗੀ ਬਾਅਦ 'ਚ। ਤੇ ਨਿਆਣਿਆਂ ਨੂੰ ਲੱਗੀ ਆ ਭੁੱਖ, ਫਟਾਫਟ ਮੈਂ ਇਹਨਾਂ ਨੂੰ ਦੇਵਾਂ। ਹੁਣ ਲਾ ਕੇ ਘਿਓ ਇਹਨੂੰ ਸਰਵ ਕਰਦਾਂ। ਤੇ ਜੇ ਤੁਹਾਨੂੰ ਮੇਰੇ ਆ vlogs ਪਸੰਦ ਆਉਂਦੇ ਆ ਤੇ ਪਲੀਜ਼ ਇੱਕ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰੋਗੇ ਤੇ ਫਿਰ ਥੋੜ੍ਹਾ ਮੈਨੂੰ ਹੌਸਲਾ ਅਫਜ਼ਾਈ ਹੋਊਗੀ, ਹੈ ਨਾ, ਤੇ ਮੈਂ ਹੋਰ ਵੀ ਵਧੀਆ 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 vlogs ਤੁਹਾਡੇ ਵਾਸਤੇ ਫਿਰ ਲੈ ਕੇ ਆਵਾਂਗੀ। ਚਲੋ ਜੀ, ਅੱਜ ਦਾ ਮੇਰਾ ਸਾਗ ਤੇ ਮਕਈ ਦੀ ਰੋਟੀ ਦਾ vlog ਬਸ ਇੱਥੋਂ ਤੱਕ ਹੀ। ਫਿਰ ਮਿਲਾਂਗੇ ਇੱਕ ਨਵੇਂ vlog ਦੇ ਵਿੱਚ ਕੁਛ ਨਇਆ ਲੈ ਕੇ ਤੁਹਾਡੇ ਸਾਰਿਆਂ ਵਾਸਤੇ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।